ਇੱਕ ਬਹੁਤ ਹੀ ਵੰਡਰਫੁਲ ਟੈਸਟੀਮਨੀ ਨੂੰ, ਇੱਕ ਅਦਭੁਤ ਗਵਾਹੀ ਨੂੰ ਸਾਂਝਾ ਕਰਨਾ ਚਾਹਾਂਗੀ, ਜੋ ਗਵਾਹੀ ਦ ਓਪਨ ਡੋਰ ਚਰਚ ਦੇ ਹੀ ਇੱਕ ਚਰਚ ਮੈਂਬਰ ਦੀ ਹੈ, ਵਿਸ਼ਵਾਸੀ ਦੀ ਹੈ, ਜਿਸ ਦਾ ਨਾਮ ਦਵਿੰਦਰ ਸਿੰਘ ਹੈ। ਤੇ ਮੈਂ ਜ਼ਰੂਰ ਚਾਹਾਂਗੀ ਕਿ ਉਹ ਟੈਸਟੀਮਨੀ ਬੋਰਡ ਦੇ ਅੱਗੇ ਆ ਜਾਣ ਆਪਣੀ ਫੈਮਿਲੀ ਦੇ ਨਾਲ। ਇਸ ਖੂਬਸੂਰਤ ਗਵਾਹੀ ਨੂੰ ਸ਼ੇਅਰ ਕਰਨਾ ਚਾਹਾਂਗੀ, ਕਿਉਂਕਿ ਇਹ ਗਵਾਹੀ ਹੈ ਸਬਰ ਦੀ ਤੇ ਸੰਤੋਖ ਦੀ, ਇਹ ਗਵਾਹੀ ਹੈ ਪਰਮੇਸ਼ਵਰ ਦੇ ਉੱਤੇ ਰੱਖੀ ਹੋਈ ਸੱਚੀ ਆਸ ਦੀ, ਤੇ ਇਹ ਗਵਾਹੀ ਹੈ ਪਰਮੇਸ਼ਵਰ ਦੇ ਉੱਤੇ ਕੀਤੇ ਹੋਏ ਅਟੁੱਟ ਵਿਸ਼ਵਾਸ ਦੀ। ਹਾਲੇਲੂਇਆ। ਵਚਨ ਵਿੱਚ ਲਿਖਿਆ ਆ ਕਿ ਯਹੋਵਾ ਦੇ ਚਾਹਣ ਵਾਲੇ ਕਦੀ ਵੀ ਸ਼ਰਮਿੰਦੇ ਨਹੀਂ ਹੁੰਦੇ। ਹਾਲੇਲੂਇਆ। ਔਰ ਇਹ ਵੀ ਲਿਖਿਆ ਕਿ ਮੈਂ ਤੈਨੂੰ ਨਾ ਛੱਡਾਂਗਾ ਤੇ ਨਾ ਮੈਂ ਤੈਨੂੰ ਕਦੀ ਤਿਆਗਾਂਗਾ। ਸਾਡਾ ਭਰਾ ਦਵਿੰਦਰ ਛੋਟੀ ਉਮਰ ਦੇ ਵਿੱਚ ਬਿਮਾਰ ਰਹਿੰਦਾ ਸੀ, ਦੁਸ਼ਟ ਦੇ ਵਿੱਚ ਜਕੜਿਆ ਹੋਇਆ ਸੀ। ਇਹਨਾਂ ਦੇ ਪਿਤਾ ਜੀ ਵਿਦੇਸ਼ ਵਿੱਚ ਰਹਿੰਦੇ ਸੀ ਔਰ ਇਹ ਬਹੁਤ ਛੋਟੇ ਸੀ ਜਦੋਂ ਇਹਨਾਂ ਦੀ ਫੈਮਿਲੀ ਇਹਨਾਂ ਨੂੰ ਚਰਚ ਦੇ ਵਿੱਚ ਲੈ ਕੇ ਆਏ। ਔਰ ਉਸ ਵੇਲੇ ਖੁਦਾ ਦੇ ਮਹਾਨ ਦਾਸ ਸੰਤ ਹਰਭਜਨ ਸਿੰਘ ਜੀ ਸੇਵਕਾਈ ਕਰਦੇ ਸੀ ਚਰਚ ਦੇ ਵਿੱਚ। ਤਾਂ ਉਹਨਾਂ ਨੇ ਦਵਿੰਦਰ ਦੇ ਲਈ ਪ੍ਰਾਰਥਨਾ ਕੀਤੀ ਔਰ ਪਰਮੇਸ਼ਵਰ ਨੇ ਆਪਣੇ ਦਾਸ ਦੀ ਪ੍ਰਾਰਥਨਾ ਨੂੰ ਸੁਣਿਆ ਤੇ ਦਵਿੰਦਰ ਨੂੰ ਹਰ ਬਿਮਾਰੀ ਤੇ ਹਰ ਸ਼ੈਤਾਨੀ ਜਕੜਨ ਤੋਂ ਪਰਮੇਸ਼ਵਰ ਨੇ ਆਜ਼ਾਦ ਕੀਤਾ। ਜਦੋਂ ਇਸ ਗੱਲ ਦਾ ਪਤਾ ਦਵਿੰਦਰ ਦੇ ਪਿਤਾ ਜੀ ਨੂੰ ਲੱਗਾ, ਜੋ ਵਿਦੇਸ਼ ਵਿੱਚ ਸੀਗੇ, ਤਾਂ ਉਹਨਾਂ ਨੇ ਬੜਾ ਵਿਰੋਧ ਕੀਤਾ ਕਿ ਇਦਾਂ ਕਿਵੇਂ ਹੋ ਸਕਦਾ ਕਿ ਮੇਰਾ ਮੁੰਡਾ ਚਰਚ ਦੇ ਵਿੱਚ ਜਾ ਰਿਹਾ ਆ। ਤੇ ਉਹਨਾਂ ਨੇ ਇਹਦੀ ਸਕੂਲ ਦੀ ਫੀਸ ਦੇਣੀ ਜਿਹੜੀ ਆ ਉਹ ਬੰਦ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਮੈਂ ਤੇਰਾ ਕੋਈ ਵੀ ਖਰਚਾ ਨਹੀਂ ਚੱਕਾਂਗਾ। ਇਹਦੇ ਸਕੂਲ ਦੀ ਫੀਸ ਜਦੋਂ ਛੁੱਟੀ ਤੇ ਇਹਨੇ ਆਣ ਕੇ ਸੰਤ ਜੀ ਦੇ ਨਾਲ, ਪ੍ਰਭੂ ਜੀ ਦੇ ਮਹਾਨ ਦਾਸ ਸੰਤ ਹਰਭਜਨ ਸਿੰਘ ਜੀ ਦੇ ਨਾਲ ਗੱਲ ਕੀਤੀ, ਤਾਂ ਪਾਸਟਰ ਜੀ ਨੇ ਕਿਹਾ, ਮੈਂ ਖੁਦਾ ਦੇ ਘਰ ਦੇ ਵਿੱਚੋਂ ਤੈਨੂੰ ਫੀਸ ਤਾਰਨ ਦੇ ਲਈ ਪੈਸੇ ਦੇ ਰਿਹਾ ਆ, ਯਾਦ ਰੱਖੀ ਇਹ ਪੈਸਾ ਖੁਦਾ ਦੇ ਘਰ ਦਾ ਆ, ਤੂੰ ਇਸ ਪੈਸੇ ਨੂੰ ਸਮਾਂ ਆਉਣ ਤੇ ਜ਼ਰੂਰ ਪਰਮੇਸ਼ਵਰ ਦੇ ਘਰ ਦੇ ਵਿੱਚ ਵਾਪਸ ਲੌਟਾ ਦੇਵੀਂ, ਪਰ ਮੈਂ ਤੈਨੂੰ ਪ੍ਰਾਰਥਨਾ ਕਰਕੇ ਤੋਰ ਰਿਹਾ ਆ, ਤੈਨੂੰ ਜ਼ਿੰਦਗੀ ਦੇ ਵਿੱਚ ਕਦੀ ਕਿਸੇ ਚੀਜ਼ ਦੀ ਥੋੜ ਨਹੀਂ ਹੋਊਗੀ। ਹਾਲੇਲੂਇਆ। ਤੇ ਜਦੋਂ ਦਵਿੰਦਰ ਨੇ ਉਸ ਦਿੱਤੇ ਹੋਏ ਪੈਸਿਆਂ ਦੇ ਨਾਲ ਤੇ ਉਹ ਕੀਤੀ ਹੋਈ ਪ੍ਰਾਰਥਨਾ ਦੇ ਉੱਤੇ ਵਿਸ਼ਵਾਸ ਰੱਖ ਕੇ ਪਰਮੇਸ਼ਵਰ ਦੇ ਉੱਤੇ ਇਹਨੇ ਆਪਣੇ ਸਕੂਲ ਦੀ ਫੀਸ ਪੇ ਕੀਤੀ। ਉਹੀ ਫੀਸ ਸੀ ਜਿਹੜੀ ਇਹਨੂੰ ਮੰਗ ਕੇ ਪੇ ਕਰਨੀ ਪਈ। ਹਾਇਰ ਐਜੂਕੇਸ਼ਨ ਤੱਕ ਦਵਿੰਦਰ ਨੂੰ ਵਾਪਸ ਕਦੀ ਪੈਸੇ ਦੀ ਕਮੀ ਨਹੀਂ ਆਈ। ਹਾਲੇਲੂਇਆ। ਪਰਮੇਸ਼ਵਰ ਨੇ ਇਹਦੀ ਐਜੂਕੇਸ਼ਨ ਦੇ ਸਾਰੇ ਇੰਤਜ਼ਾਮ ਇਹਦੇ ਲਈ ਕੀਤੇ।
ਇਹਦੇ ਪੇਰੈਂਟਸ ਨੇ ਇਹਨੂੰ ਕਿਹਾ ਕਿ ਜਾਂ ਤੂੰ ਖੁਦਾ ਨੂੰ ਛੱਡ ਦੇ ਤੇ ਜਾਂ ਫਿਰ ਤੂੰ ਘਰੋਂ ਨਿਕਲ ਜਾ। ਇਹਨੇ ਕਿਹਾ, ਮੈਂ ਕਿਸੇ ਵੀ ਮੁੱਲ ਤੇ ਖੁਦਾ ਨੂੰ ਨਹੀਂ ਛੱਡ ਸਕਦਾ। ਅਰੇ ਚਰਚ ਵਿੱਚ ਆਉਂਦਾ ਰਿਹਾ। ਜਦੋਂ ਇਹਨੇ ਕਾਲਜ ਤੋਂ ਵੀ ਫ੍ਰੀ ਹੋਣਾ ਤੇ ਇਹਨੇ ਸਿੱਧਾ ਹੀ ਕਾਲਜ ਤੋਂ ਵੀ ਚਰਚ ਦੇ ਵਿੱਚ ਆ ਜਾਣਾ। ਫਿਰ ਇਹਦੇ ਘਰਦਿਆਂ ਨੇ ਕਿਹਾ ਕਿ ਜੇ ਤੂੰ ਘਰ ਵਿੱਚ ਰਹਿਣਾ ਆ ਤਾਂ ਤੈਨੂੰ ਨੌਕਰੀ ਕਰਨੀ ਪੈਣੀ ਆ ਕਾਕਾ। ਇਹਦੇ ਕੋਲੇ ਦੋ ਆਪਸ਼ਨ ਸੀਗੀਆਂ ਨੌਕਰੀ ਦੀਆਂ। ਇੱਕ ਜਗ੍ਹਾ ਤੇ 7500 ਰੁਪਇਆ ਤਨਖਾਹ ਸੀ ਔਰ ਦੂਸਰੀ ਜਗ੍ਹਾ ਤੇ ਸਿਰਫ 2500 ਰੁਪਇਆ ਤਨਖਾਹ ਸੀ। ਜਦ ਇਹ ਇੰਟਰਵਿਊ ਦੇਣ ਵਾਸਤੇ ਗਿਆ, ਪ੍ਰਾਰਥਨਾ ਕਰਵਾ ਕੇ ਗਿਆ ਚਰਚ ਦੇ ਵਿੱਚੋਂ, ਪਰ ਜਿੱਥੇ 7500 ਰੁਪਏ ਤੇ ਇੰਟਰਵਿਊ ਹੋਈ, ਉਸ ਇੰਟਰਵਿਊ ਦੇ ਵਿੱਚੋਂ ਇਹ ਫੇਲ ਹੋ ਗਿਆ ਔਰ 2500 ਰੁਪਏ ਵਾਲੀ ਇੰਟਰਵਿਊ ਇਹਨੇ ਕਲੀਅਰ ਕੀਤੀ। ਇਹਦੇ ਮਨ ਦੇ ਵਿੱਚ ਇੱਕ ਸਵਾਲ ਸੀ ਕਿ ਖੁਦਾ, ਮੈਂ ਤਾਂ ਤੇਰੇ ਘਰ ਦੇ ਵਿੱਚੋਂ ਪ੍ਰਾਰਥਨਾ ਕਰਕੇ ਤੁਰਿਆ ਆ ਤੇ ਮੇਰੇ ਨਾਲ ਇਦਾਂ ਕਿੱਦਾਂ ਹੋ ਗਿਆ ਕਿ ਮੈਨੂੰ ਘੱਟ ਪੈਸੇ ਵਾਲੀ ਜਿਹੜੀ ਆ ਉਸ ਨੌਕਰੀ ਦੇ ਨਾਲ ਤੂੰ ਨਿਵਾਜਿਆ ਆ? ਪਰ ਫਿਰ ਵੀ ਮੈਂ ਯਕੀਨ ਕਰਦਾ ਆ ਕਿ ਤੂੰ ਜੋ ਕਰਦਾ ਆ, ਤੂੰ ਆਪਣੇ ਲੋਕਾਂ ਲਈ ਬਹੁਤ ਉੱਤਮ ਕਰਦਾ ਆ, ਤੇਰੇ ਕੰਮਾਂ ਦੇ ਵਿੱਚ ਭਲਾਈ ਆ। ਸਵਾਲ ਜ਼ਰੂਰ ਸੀ ਪਰ ਨਿਰਾਸ਼ਾ ਨਹੀਂ ਸੀ। ਇਹਨੇ ਉਸ ਨੌਕਰੀ ਨੂੰ ਜੁਆਇਨ ਕੀਤਾ ਜੋ 2500 ਰੁਪਏ ਦੀ ਸੀ। ਜਦੋਂ ਇਹ ਵਿਸ਼ਵਾਸ ਵਿੱਚ ਬਣਿਆ ਰਿਹਾ, ਆਪਣੀਆਂ ਦਸਵੰਦਾਂ ਭੇਟਾਂ ਵਿੱਚ ਉਸ 2500 ਰੁਪਏ ਵਿੱਚੋਂ ਵੀ ਵਫਾਦਾਰੀ ਦਿਖਾਈ, ਤਾਂ ਪਰਮੇਸ਼ਵਰ ਨੇ ਇਹਦੀ ਪੱਤ ਨੂੰ ਵਧਾਇਆ। ਇਹਦੀ ਤਨਖਾਹ ਵੱਧ ਕੇ 9500 ਰੁਪਇਆ ਹੋ ਗਈ। ਅਰੇ ਇਹਦਾ ਫਰੈਂਡ ਜਿਹੜਾ 7500 ਰੁਪਏ ਦੀ ਨੌਕਰੀ ਦੇ ਉੱਤੇ ਜਿਹਦੀ ਸਿਲੈਕਸ਼ਨ ਹੋਈ ਸੀ, ਉਹਨਾਂ ਦੀ ਤਨਖਾਹ ਕੱਟ ਕੇ ਸਿਰਫ 5000 ਰੁਪਇਆ ਰਹਿ ਗਈ ਤੇ ਉਹਨਾਂ ਦੀ ਸੰਡੇ ਦੀ ਛੁੱਟੀ ਵੀ ਜਿਹੜੀ ਸੀ ਉਹ ਕੈਨਸਲ ਹੋ ਗਈ। ਸੋ ਕਈ ਵਾਰੀ ਅਸੀਂ ਨਿਰਾਸ਼ ਹੋ ਜਾਂਦੇ ਆ ਕਿ ਸਾਨੂੰ ਥੋੜਾ ਕਿਉਂ, ਇਹਨੂੰ ਬਹੁਤਾ ਕਿਉਂ? ਪਰ ਪ੍ਰਭੂ ਜਦੋਂ ਖੁਸ਼ੀ ਦਿੰਦੇ ਆ ਨਾ, ਉਸ ਖੁਸ਼ੀ ਚੋਂ ਗਮ ਨਹੀਂ ਰਲਾਉਂਦੇ, ਉਹ ਸਾਨੂੰ ਸਟੈਪ ਬਾय ਸਟੈਪ ਅੱਗੇ ਲੈ ਕੇ ਜਾਂਦੇ ਆ। ਇਸ ਤਰ੍ਹਾਂ ਇਹਦੀ ਸੈਲਰੀ ਦੇ ਵਿੱਚ ਇਜ਼ਾਫਾ ਕੀਤਾ ਪਰਮੇਸ਼ਵਰ ਨੇ। ਇਹ ਜੌਬ ਤੇ ਜਾਂਦਾ ਸੀ ਔਰ ਫ੍ਰੀ ਟਾਈਮ ਦੇ ਵਿੱਚ ਇਹਨੇ ਚਰਚ ਵਿੱਚ ਆਣ ਕੇ ਬਹੁਤ ਸੇਵਾ ਕਰਨੀ। ਫਿਰ ਇਹਦੀ ਮੈਰਿਜ ਦੀ ਏਜ ਹੋਈ। ਇੱਕ ਪਰਿਵਾਰ, ਮਸੀਹੀ ਪਰਿਵਾਰ ਸੀਗਾ, ਉਹਦੇ ਵਿੱਚ ਇਹਦਾ ਰਿਸ਼ਤਾ ਹੋਇਆ। 5 ਸਾਲ ਤੱਕ ਇਹਦੀ ਮੰਗਣੀ ਹੋਈ ਰਹੀ। 5 ਸਾਲ ਬਾਅਦ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਤੇਰੀ ਨੌਕਰੀ ਪੱਕੀ ਨਹੀਂ ਆ।
ਅਸੀਂ ਇਹ ਰਿਸ਼ਤਾ ਤੋੜਦੇ ਹਾਂ। ਦਵਿੰਦਰ ਸਾਡੇ ਨਾਲ ਮਿਲਿਆ। ਅਸੀਂ ਵਚਨ ਦੇ ਵਿੱਚੋਂ ਇਹਨੂੰ ਇਹੀ ਸਮਝਾਇਆ ਕਿ ਦੇਖ, ਜੋ ਤੇਰੀ ਪਸਲੀ ਹੈ ਨਾ, ਖੁਦਾਵੰਦ ਤੇਰੇ ਨਾਲ ਜ਼ਰੂਰ ਜੋੜੇਗਾ ਜਿਸ ਦਾ ਤੂੰ ਆਦਮ ਆ। ਤੂੰ ਪ੍ਰਾਰਥਨਾ ਵਿੱਚ ਰਹਿ, ਤੇਰੇ ਲਈ ਬਹੁਤ ਬੈਸਟ ਹੋਏਗਾ। ਔਰ ਪਰਮੇਸ਼ਵਰ ਅਦਭੁਤ ਯੁਕਤੀ ਕਰਤਾ ਪਰਮੇਸ਼ਵਰ ਆ, ਉਹ ਕਦੀ ਵੀ ਆਪਣੇ ਧੀਆਂ ਪੁੱਤਰਾਂ ਨੂੰ ਸ਼ਰਮਿੰਦਾ ਨਹੀਂ ਹੋਣ ਦਿੰਦਾ। ਦਵਿੰਦਰ ਨੇ ਪੂਰਾ ਵਿਸ਼ਵਾਸ ਰੱਖਿਆ। ਇਸੇ ਦਰਮਿਆਨ ਇਹਦੀ ਜਿਹੜੀ ਜੌਬ ਆ, ਉਹ ਇੱਕ ਹੋਰ ਚੰਗੇ ਇੰਸਟੀਚਿਊਟ ਦੇ ਵਿੱਚ ਲੱਗ ਗਈ, ਪਰ ਅਜੇ ਵੀ ਇਹ ਕੱਚੀ ਨੌਕਰੀ ਤੇ ਸੀ। ਫਿਰ ਇਹਦਾ ਇੱਕ ਹੋਰ ਰਿਸ਼ਤਾ ਹੋਇਆ। ਉਹ ਰਿਸ਼ਤੇ ਦੇ ਵਿੱਚ ਇਹਦੀ ਵਿਆਹ ਦੀ ਤਰੀਕ ਵੀ ਫਿਕਸ ਹੋ ਗਈ, ਬਰਾਤ ਵੀ ਤਿਆਰ ਹੋ ਗਈ, ਵਾਜੇ ਵੀ ਵੱਜ ਗਏ, ਔਰ ਇੱਕ ਕਾਲ ਆਈ ਕਿ ਤੁਸੀਂ ਬਰਾਤ ਲੈ ਕੇ ਸਾਡੇ ਘਰ ਨਾ ਆਇਓ, ਕਿਉਂਕਿ ਸਾਨੂੰ ਪੱਕੀ ਨੌਕਰੀ ਵਾਲਾ ਮੁੰਡਾ ਚਾਹੀਦਾ ਆ। ਇਹ ਬਹੁਤ ਉਸ ਵੇਲੇ ਡਿਸਅਪੁਆਇੰਟ ਹੋਇਆ। ਇਹਦੀ ਕਾਲ ਆਈ ਚਰਚ ਦੇ ਵਿੱਚ, ਪਾਸਟਰ ਜੀ, ਇਹ ਕੀ ਹੋਇਆ? ਰਿਸ਼ਤੇਦਾਰ ਤਿਆਰ ਆ, ਗੱਡੀ ਫੁੱਲਾਂ ਵਾਲੀ ਸੱਜੀ ਹੋਈ ਆ, ਬੈਂਡ ਵਾਲੇ ਆਏ ਹੋਏ ਆ। ਖੁਦਾ ਦੇ ਦਾਸ ਨੇ ਪ੍ਰਾਰਥਨਾ ਕੀਤੀ, ਪਾਸਟਰ ਹਰਪ੍ਰੀਤ ਜੀ ਨੇ। ਪਾਸਟਰ ਹਰਪ੍ਰੀਤ ਜੀ ਨੇ ਮੈਨੂੰ ਕਿਹਾ, ਤੂੰ ਦਵਿੰਦਰ ਨੂੰ ਕਹਿ, ਜਿਸ ਖੁਦਾ ਨੂੰ ਤੂੰ ਮੰਨਦਾ ਹੈ, ਉਹ ਸ਼ਰਮਿੰਦਗੀਆਂ ਨੂੰ ਮਿਟਾਉਣ ਵਾਲਾ ਪਰਮੇਸ਼ਵਰ ਆ, ਸ਼ਰਮਿੰਦਾ ਕਰਨ ਵਾਲਾ ਪਰਮੇਸ਼ਵਰ ਨਹੀਂ ਆ। ਤੇਰੀ ਮੈਰਿਜ ਅੱਜ ਹੀ ਹੋਏਗੀ ਔਰ ਤੇਰੇ ਰਿਸ਼ਤੇਦਾਰਾਂ ਦੇ ਵਿੱਚ ਪਰਮੇਸ਼ਵਰ ਤੇਰੀ ਪੱਤ ਨੂੰ ਵਧਾਉਣਗੇ। ਉਹ ਵਿਚੋਲਾ ਜਿਹਨੇ 5 ਸਾਲ ਪੁਰਾਣਾ ਰਿਸ਼ਤਾ ਕਰਵਾਇਆ ਸੀ, ਉਸੇ ਵਿਚੋਲੇ ਨੇ ਉਹਨਾਂ ਦੇ ਘਰ ਕਾਲ ਕੀਤੀ ਕਿ ਇਦਾਂ ਹੋਇਆ ਆ, ਅਜੇ ਵੀ ਤੁਹਾਡੇ ਕੋਲੇ ਮੌਕਾ ਆ, ਜੇ ਤੁਸੀਂ ਚਾਹੋ ਤਾਂ ਦਵਿੰਦਰ ਦੀ ਮੈਰਿਜ ਅੱਜ ਅਸੀਂ ਤੁਹਾਡੀ ਬੇਟੀ ਦੇ ਨਾਲ ਕਰ ਸਕਦੇ ਹਾਂ, ਕੀ ਤੁਸੀਂ ਰਾਜੀ ਹੋ? ਤੁਸੀਂ ਯਕੀਨ ਕਰਦੇ ਹੋ? ਉਸ ਬੇਟੀ ਦੇ ਪਿਤਾ ਨੇ ਕਿਹਾ, ਤੁਸੀਂ ਦੇਰ ਨਾ ਲਗਾਓ, ਬਰਾਤ ਲੈ ਕੇ ਆ ਜਾਓ, ਮੈਂ ਆਪੇ ਸੰਭਾਲ ਲਵਾਂਗਾ। ਹਾਲੇਲੂਇਆ। ਪਰਮੇਸ਼ਵਰ ਨੇ ਅਦਭੁਤ ਰੀਤੀ ਦੇ ਨਾਲ ਇਹਦੀ ਪਸਲੀ ਨੂੰ ਇਸ ਆਦਮ ਦੇ ਨਾਲ ਜੋੜਿਆ। ਹਾਲੇ ਵੀ ਦਵਿੰਦਰ ਦੀ ਨੌਕਰੀ ਕੱਚੀ ਨੌਕਰੀ ਸੀਗੀ, ਪਰ ਪਰਮੇਸ਼ਵਰ ਨੇ ਪੱਕੀ ਨੌਕਰੀ ਵਾਲੀ ਵਾਈਫ ਦੇ ਨਾਲ ਬਲੈਸ ਕੀਤਾ, ਡਾਕਟਰ ਵਾਈਫ ਦੇ ਨਾਲ ਬਲੈਸ ਕੀਤਾ, ਪਰਮੇਸ਼ਵਰ ਨੇ ਪਤਵੰਤ ਇਸਤਰੀ ਦੇ ਨਾਲ ਬਲੈਸ ਕੀਤਾ ਔਰ ਬਲੀਵਰ ਵਾਈਫ ਦੇ ਨਾਲ, ਵਿਸ਼ਵਾਸੀ ਪਤਨੀ ਦੇ ਨਾਲ ਪਰਮੇਸ਼ਵਰ ਨੇ ਬਲੈਸ ਕੀਤਾ। ਠੀਕ 1 ਸਾਲ ਬਾਅਦ ਪਰਮੇਸ਼ਵਰ ਨੇ ਦਵਿੰਦਰ ਨੂੰ ਪੁੱਤਰ ਦੀ ਦਾਤ ਬਖਸ਼ੀ ਔਰ ਫਿਰ 4 ਸਾਲ ਬਾਅਦ ਇੱਕ ਹੋਰ ਪੁੱਤਰ ਦੀ ਦਾਤ ਬਖਸ਼ੀ। ਔਰ ਥੋੜੇ ਮਹੀਨੇ ਪਹਿਲਾਂ ਪਰਮੇਸ਼ਵਰ ਨੇ ਦਵਿੰਦਰ ਨੂੰ ਸਰਕਾਰੀ ਨੌਕਰੀ ਦੇ ਨਾਲ ਵੀ ਬਲੈਸ ਕਰ ਦਿੱਤਾ। ਹਾਲੇਲੂਇਆ, ਹਾਲੇਲੂਇਆ। ਅਜੇ ਆਪਣੀ ਪੁਰਾਣੀ ਜੌਬ ਦੇ ਉੱਤੇ ਹੀ ਸੀ ਔਰ ਉੱਥੋਂ ਇਹਨੇ ਛੁੱਟੀਆਂ ਲੈ ਲਈਆਂ। 40 ਦਿਨ ਦੀ ਇਹਨੇ ਫਾਸਟਿੰਗ ਕੀਤੀ। ਚਰਚ ਦੇ ਵਿੱਚ ਇਹਨੇ ਦਿਨ ਰਾਤ ਸੇਵਾ ਕਰਨੀ, ਦਿਨ ਰਾਤ ਪ੍ਰਾਰਥਨਾ ਕਰਨੀ। ਔਰ ਜਦੋਂ ਉੱਥੋਂ ਇਹਨੂੰ ਕੋਈ ਵੀ ਪੁੱਛਦਾ ਸੀ, ਦਵਿੰਦਰ ਤੂੰ ਛੁੱਟੀਆਂ ਕਿਉਂ ਲਈਆਂ? ਇਹ ਕਹਿੰਦਾ ਸੀ ਮੈਨੂੰ ਜੌਬ ਮਿਲ ਗਈ ਆ, ਇਸ ਲਈ ਹੁਣ ਮੈਨੂੰ ਛੁੱਟੀਆਂ ਇੱਥੋਂ ਪੱਕੀਆਂ ਹੀ ਲੈ ਲਈਆਂ ਆ ਮੈਂ। ਹਾਲੇਲੂਇਆ। ਅਜੇ ਜੌਬ ਮਿਲੀ ਨਹੀਂ ਸੀ। ਔਰ ਮੈਨੂੰ ਯਾਦ ਆ, ਪਹਿਲੀ ਲਿਸਟ ਜਦੋਂ ਇਹ ਲੈ ਕੇ ਆਇਆ ਮੇਰੇ ਕੋਲੇ ਤੇ ਮੈਨੂੰ ਕਹਿ ਰਿਹਾ ਸੀ, ਪਾਸਟਰ ਜੀ 10,000 ਦੇ ਵਿੱਚੋਂ ਪਹਿਲੇ 1000 ਲੋਕਾਂ ਦੀ ਲਿਸਟ ਨਿਕਲ ਆਈ ਆ, ਹੁਣ ਉਹਨਾਂ ਦੇ ਵਿੱਚੋਂ 700 ਲੋਕ ਹੋਣਗੇ, ਫਿਰ ਉਹਨਾਂ ਵਿੱਚੋਂ 400 ਹੋਣਗੇ। ਔਰ ਇੱਦਾਂ ਕਰਦਿਆਂ ਕਰਦਿਆਂ ਜਿਹੜੀ ਲਾਸਟ ਲਿਸਟ ਸੀ ਉਹਦੇ ਟੌਪ ਦੇ ਉੱਤੇ ਦਵਿੰਦਰ ਦਾ ਨਾਮ ਸੀਗਾ। ਹਾਲੇਲੂਇਆ, ਹਾਲੇਲੂਇਆ। ਸੋ ਸਾਡਾ ਪਰਮੇਸ਼ਵਰ ਮਹਾਨ ਪਰਮੇਸ਼ਵਰ ਆ, ਉਹ ਕਦੀ ਵੀ ਆਪਣੇ ਲੋਕਾਂ ਨੂੰ ਸ਼ਰਮਿੰਦਿਆਂ ਨਹੀਂ ਹੋਣ ਦਿੰਦਾ। ਇਹਦਾ ਸਫ਼ਰ ਸਟਰਗਲ ਦਾ ਥੋੜਾ ਨਹੀਂ ਸੀ, ਬਹੁਤ ਲੰਮਾ ਸਫ਼ਰ ਰਿਹਾ ਹੈ ਇਹਦਾ ਸਟਰਗਲ ਦਾ। ਇਹਨੂੰ 24-25 ਸਾਲ ਤੋਂ ਪਲੱਸ ਹੋ ਗਏ ਆ ਪਰਮੇਸ਼ਵਰ ਦੇ ਨਾਲ ਜੁੜਿਆ ਹੋਇਆ, ਜੱਦੋ ਜਹਿਦ ਕਰਦਿਆਂ ਹੋਇਆ। ਪਰ ਜਿੰਨੀ ਵੱਡੀ ਸਮੱਸਿਆ ਆਈ, ਪਰਮੇਸ਼ਵਰ ਨੇ ਉਨੀ ਵੱਡੀ ਆਸ਼ੀਸ਼ ਦੇ ਨਾਲ ਇਹਨੂੰ ਬਾਹਰ ਕੱਢਿਆ, ਉਨੀ ਵੱਡੀ ਗਵਾਹੀ ਦੇ ਨਾਲ। ਇੱਥੋਂ ਤੱਕ ਕਿ ਦਵਿੰਦਰ ਦੇ ਜਿਹੜੇ ਪਹਿਲੇ ਦੋ ਰਿਸ਼ਤੇ ਟੁੱਟੇ ਸੀ, ਉਹਨਾਂ ਵਿੱਚ ਇੱਕ ਵਜ੍ਹਾ ਸੀ ਕਿ ਦਵਿੰਦਰ ਦੇ ਕੋਲੇ ਕੱਚੀ ਛੱਤ ਵਾਲਾ ਘਰ ਆ। ਔਰ ਅੱਜ ਪਰਮੇਸ਼ਵਰ ਨੇ ਦਵਿੰਦਰ ਨੂੰ ਦੋ ਦੋ ਕੋਠੀਆਂ ਦੇ ਨਾਲ ਬਲੈਸ ਕੀਤਾ ਆ। ਹਾਲੇਲੂਇਆ। ਜਿਹਦੇ ਸਿਰ ਉੱਤੇ ਯਹੋਵਾ ਦਾ ਹੱਥ ਹੋਵੇ, ਉਹਦੀ ਛੱਤ ਕਦੀ ਕੱਚੀ ਨਹੀਂ ਹੁੰਦੀ। ਹਾਲੇਲੂਇਆ, ਹਾਲੇਲੂਇਆ। ਜਿਹਦੇ ਹੱਥ ਦੀ ਛਾਂ ਹੇਠ ਅਸੀਂ ਖੇਡਦੇ ਆ, ਉਹ ਕਦੀ ਸਾਡੇ ਸਿਰ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਹਾਲੇਲੂਇਆ। ਸੋ ਉਹ ਦਵਿੰਦਰ ਜਿਹਨੂੰ ਲੋਕਾਂ ਨੇ ਕਿਹਾ ਵੀ ਇਹ ਕੱਚੀ ਨੌਕਰੀ ਆ, ਛੱਡ ਦਿਓ, ਪਰਮੇਸ਼ਵਰ ਨੇ ਸਰਕਾਰੀ ਨੌਕਰੀ ਨਾਲ ਬਲੈਸ ਕੀਤਾ। ਉਹ ਦਵਿੰਦਰ ਜਿਹਨੂੰ ਕਿਹਾ ਕਿ ਇਹ ਗਰੀਬ ਘਰ ਚੋਂ ਆ, ਕੱਚੇ ਘਰ ਦੇ ਵਿੱਚੋਂ ਆ, ਪਰਮੇਸ਼ਵਰ ਨੇ ਉਹਨੂੰ ਪਤਵੰਤ ਇਸਤਰੀ ਦੇ ਨਾਲ ਤੇ ਚੰਗੇ ਘਰਾਂ ਦੇ ਨਾਲ ਬਲੈਸ ਕੀਤਾ। ਔਰ ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਉੱਤੇ ਅਟੁੱਟ ਵਿਸ਼ਵਾਸ ਰੱਖ ਕੇ ਤੁਹਾਡੇ ਲਈ ਇਹ ਬਲੇਸਿੰਗ ਰਿਲੀਜ਼ ਕਰਦੀ ਹਾਂ ਕਿ ਅਗਰ ਅੱਜ ਤੁਸੀਂ ਉਹ ਸਰਵ ਸ਼ਕਤੀਮਾਨ ਮਹਾਨ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਰੱਖ ਕੇ ਆਏ ਹੋ ਤੇ ਅੱਜ ਸਾਰਾ ਸ਼ਰਮਿੰਦਗੀ ਦਾ ਆਤਮਾ ਤੁਹਾਨੂੰ ਛੱਡ ਕੇ ਜਾਏ, ਚੱਲਿਆ ਜਾਏ ਯਿਸੂ।